ਕਹਿੰਦਾ ਵੀਰੇ ਸਮਝ ਨਹੀਂ ਆਉਂਦੀ, ਬੱਕਰੀ ਡੇਪੀ।
ਜੀ।
ਮੈਂ ਕਿਹਾ ਕੋਈ ਨਾ। ਕਈ ਵਾਰੀ ਨਾ ਪਸ਼ੂ ਦਾ ਆਹ ਬਰਾਸਾਂ ਪੱਕ ਜਾਂਦੀਆਂ ਨੇ।
ਹਾਂਜੀ।
ਪੰਜਾਹ ਲੱਗ ਜੇ, ਸੱਠ ਲੱਗ ਜੇ, ਪਰ ਬਰੀਡਰ ਹੋਵੇ।
ਹੂੰ।
ਇਸ ਤਰ੍ਹਾਂ ਜਬਾੜਾ ਪੱਟੋ, ਪੱਟ ਕੇ ਬੋਤਲ ਲਾ ਕੇ ਗੰਨੇ ਦੇ ਦਿਓ। ਹੁਣ ਕਈ ਬੱਕਰੀਆਂ ਵਾਲੇ ਪਾਲੀ ਤਾਂ ਕਹਿਣਗੇ ਬਾਬਾ ਮਖੌਲ ਕਰਦਾ।
ਹਾਂਜੀ, ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਸੱਜਣ ਮਿੱਤਰ ਦੇਖ ਰਹੇ ਆ ਜਾਂ ਦੇਖਣਗੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫਿਰ ਇੱਕ ਵਾਰ ਪਹੁੰਚੇ ਆ ਬਾਬਾ ਸੁਖਵਿੰਦਰ ਸਿੰਘ ਜੀ ਕੋਲ, ਤੇ ਨਾਲ ਸਾਡੇ ਬੀਜਾ ਜੀ ਨੇ ਤੇ ਵੀਰਾ ਸਲੀਮ ਆ, ਤੇ ਇਹਨਾਂ ਨਾਲ ਵੀਡੀਓ ਲੈ ਕੇ ਆਏ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਟੌਪਿਕ ਰੱਖਿਆ ਵਾ ਵੀ ਕਹਿਣ ਦਾ ਭਾਵ ਬੱਕਰੀਆਂ ਦੇ ਦਵਾਈ, ਬਿਮਾਰੀ ਜਾਂ ਕੀ ਕੁਝ ਦੇਣਾ। ਤੁਹਾਡੇ ਕਮੈਂਟ ਆਏ ਸੀਗੇ ਵੀਰੇ, ਬਾਬਾ ਜੀ ਨਾਲ ਇੱਕ ਵੀਡੀਓ ਹੋਰ ਲੈ ਕੇ ਆਇਓ ਬੱਕਰੀਆਂ ਬਾਰੇ, ਜਿਹੜੀ ਵੀ ਬਿਮਾਰੀ ਠਮਾਰੀ ਹੁੰਦੀ ਹੈ ਨਾ, ਉਹਦੇ ਤੇ ਗੱਲਬਾਤ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰੀਆਂ ਗੁਰੂ ਕੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਪਿਛਲੀ ਵੀਡੀਓ 'ਚ ਤੁਸੀਂ ਦੱਸੀ ਸੀਗੀ ਦਵਾਈ।
ਹਾਂਜੀ ਹਾਂਜੀ।
ਜਦੋਂ ਤੁਸੀਂ ਕਿਹਾ ਸੀਗਾ ਵੀ ਇਹਨਾਂ ਦੇ ਮੂੰਹ ਤੇ ਛਾਲੇ ਹੋ ਜਾਂਦੇ ਆ, ਉਹ ਕਿਹੜੀ ਦਵਾਈ ਸੀਗੀ ਤੇ ਉਹ ਕਿਵੇਂ ਦੇਣੀ ਆ?
ਹਾਂਜੀ ਹਾਂਜੀ। ਦੇਖੋ ਜੀ, ਬਸ ਕਈ ਵਾਰੀ ਨਾ ਪਸ਼ੂ ਦਾ ਆਹ ਬਰਾਸਾਂ ਪੱਕ ਜਾਂਦੀਆਂ ਨੇ।
ਹਾਂਜੀ।
ਬਰਾਸਾਂ ਪੱਕ ਕੇ ਇਹ ਮੂੰਹ ਲਾਲ ਹੋ ਜਾਂਦਾ।
ਜੀ।
ਲਾਲ ਹੋ ਕੇ ਇਹ ਤੇ ਬੜੇ ਬੜੇ ਛਾਲੇ ਹੋ ਜਾਂਦੇ ਆ ਤੇ ਪਸ਼ੂ ਆਪਦੇ ਮੂੰਹ ਤੋਂ ਪਾਣੀ ਸੁੱਟਣ ਲੱਗ ਜਾਂਦਾ।
ਇਹ ਦੁੱਖ ਮੰਨਦੇ ਆ ਉਹ ਚੀਜ਼ ਨੂੰ?
ਦੁੱਖ ਬਹੁਤ ਜ਼ਿਆਦਾ ਆ ਜੀ। ਜਿਸ ਤਰ੍ਹਾਂ ਬੱਕਰੀ ਹੁਣ ਪ੍ਰਫੁੱਲਤ ਆ, ਪਸ਼ੂ ਦਾ ਖਾਣਾ ਦਾਣਾ ਘਟ ਜਾਂਦਾ, ਪਸ਼ੂ ਬਿਲਕੁਲ ਘਟ ਜਾਂਦਾ।
ਹਾਂਜੀ, ਹੂੰ ਹੂੰ ਹੂੰ।
ਇਹ ਜਿਹੜਾ ਅਸੀਂ ਪਿਛਲੀ ਵਾਰੀ ਤੁਹਾਨੂੰ ਟੀਕਾ ਦੱਸਿਆ ਸੀ ਨਾ, ਉਹ ਜਿਹੜਾ ਓਮਨਾ ਟੈਕਸ ਦਾ ਟੀਕਾ ਵਾ ਮੂੰਹ ਪੱਕਣ ਦਾ, ਉਹ ਟੀਕਾ ਜੀ ਆਹ ਮਾਸ ਦੇ ਵਿੱਚ ਲੱਗਦਾ।
ਹਾਂਜੀ, ਅੱਛਾ ਜੀ।
ਕਈ ਭਰਾ ਪੁੱਛਦੇ ਨਾੜ ਲੱਗਦੀ ਆ, ਬੱਕਰੀਆਂ ਵਾਲੇ ਭਰਾਵੋ ਨਾੜ ਤਾਂ ਬਿਲਕੁਲ ਆਹ ਨਾੜਾਂ ਤਾਂ ਬਚਾਉਣੀਆਂ ਨੇ।
ਹੂੰ।
ਆਹ ਜਿਹੜੀ ਖਾਲੀ ਜਗ੍ਹਾ ਨਾ, ਆਹ ਦੇਖੋ ਮਾਸ ਵਾਲੀ, ਇੱਥੇ ਤੱਕ ਆਪਾਂ ਕਿਤੇ ਵੀ ਇਹ ਚਮੜੀ ਦੇ ਵਿੱਚ ਟੀਕਾ ਲਾ ਸਕਦੇ ਆ।
ਹਾਂਜੀ, ਜੀ।
ਠੀਕ ਹੈ ਜੀ, ਜਿਹੜਾ ਓਮਨਾ ਟੈਕਸ ਦਾ। ਉਸ ਤੋਂ ਉਪਰੰਤ ਆ ਜੋ ਪਸ਼ੂ ਨੂੰ ਬੁਖਾਰ ਹੁੰਦਾ, ਆਪਾਂ ਨਾਰਮਲ ਟੀਕਾ ਟੈਰਾਮਾਈਸਿਨ ਲਾਉਂਦੇ ਆ, ਜੰਟਾਮਾਈਸਿਨ ਲਾਉਂਦੇ ਆ, ਨਾਵਲਜੀਨ ਲਾਉਂਦੇ ਆ।
ਹਾਂਜੀ।
ਕਈ ਵਾਰੀ ਆਪਾਂ ਨੂੰ ਡਾਕਟਰ ਕਈ ਰਾਹ ਨਹੀਂ ਦਿੰਦੇ।
ਹਾਂਜੀ।
ਉਹ ਵੀ ਤੁਸੀਂ ਨਾ ਆਹ ਟੀਕੇ ਮੇਰੇ ਨੋਟ ਕਰ ਲਿਓ। ਜੇ ਪਸ਼ੂ ਦਾ ਬੁਖਾਰ ਨਹੀਂ ਟੁੱਟਦਾ, ਪਸ਼ੂ ਜ਼ਿਆਦਾ ਪਾਣੀ ਵਾਂਗੂ ਮੋਖ ਮਾਰ ਰਿਹਾ ਤੇ ਵਿੱਚ ਚਰਬੀ ਆ ਰਹੀ ਆ, ਤੁਸੀਂ ਮੈਡੀਕਲ ਤੇ ਜਾਓ, ਧਿਆਨ ਨਾਲ ਇਹ ਟੀਕੇ ਨੋਟ ਕਰਿਓ।
ਹੂੰ, ਹੂੰ,
ਮੈਂ ਬਹੁਤ ਹੀ ਸ਼ਾਂਤਮਈ ਦੇ ਨਾਲ ਤੁਹਾਨੂੰ ਟੀਕਿਆਂ ਦੇ ਨਾਂ ਦੱਸਣ ਲੱਗਿਆ।
ਜੀ।
ਮੈਡੀਕਲ ਤੇ ਜਾਇਓ, ਇੱਕ ਵਾਇਓਟ੍ਰਿਮ, ਇੱਕ ਕੋਬਾਕਲ ਡੀ, ਇਹ ਟੀਕੇ ਲਿਆ ਕੇ ਤੁਸੀਂ ਇਹ ਪਸ਼ੂ ਦੇ ਲਾਓ।
ਹੂੰ। ਇੱਕ ਤੁਸੀਂ ਹੁਣ ਜਿਵੇਂ ਪਹਿਲਾਂ ਟੀਕਾ ਦੱਸਿਆ ਵੀ ਇੱਥੇ ਲਾਈਦਾ, ਉਹ ਇੱਕ ਵਾਰੀ ਲਾਉਣਾ, ਦੁਬਾਰੇ ਲੋੜ ਪਊਗੀ ਉਹਦੀ ਲਾਉਣ ਦੀ?
ਹਾਂਜੀ, ਹਾਂ। ਦੇਖੋ ਜੀ, ਉਹ ਜਿਹੜੇ ਮੂੰਹ ਪੱਕਣ ਦੇ ਟੀਕੇ ਆ, ਉਹ ਇੱਕ ਪਸ਼ੂ ਦੇ ਤਿੰਨ ਟੀਕੇ ਤਾਂ ਜ਼ਰੂਰੀ ਨੇ।
ਇੱਕ ਤਿੰਨ ਟੀਕੇ ਲੱਗਣੇ ਆ।
ਹਾਂ, ਜਾਣੀ ਇੱਕ ਅੱਜ, ਇੱਕ ਕੱਲ, ਇੱਕ ਪਰਸੋਂ।
ਜੀ।
ਠੀਕ ਆ ਜੀ, ਉਹ ਤਿੰਨ ਟੀਕੇ ਜ਼ਰੂਰੀ ਨੇ।
ਜੀ।
ਜਿਵੇਂ ਹੁਣ ਆਹ ਤੁਹਾਨੂੰ ਦੱਸਿਆ ਕੋਬਾ ਕਾਲਡੀ, ਬਾਇਓਟਰਮ, ਇਹ ਵੀ ਮਤਲਬ ਜਿੰਨਾ ਚਿਰ ਪਸ਼ੂ ਦਾ ਬੁਖਾਰ ਨਹੀਂ ਟੁੱਟਦਾ ਤੇ ਜਾਂ ਉਹ ਮੋਕ ਮਾਰਨੋਂ ਨਹੀਂ ਹਟਦਾ, ਉਹਨੂੰ ਜ਼ਰੂਰ ਲਗਾਓ।
ਹੂੰ। ਜੀ।
ਇਹ ਵੀ ਟੀਕੇ ਇੱਥੇ ਮਾਸ ਦੇ ਵਿੱਚ ਹੀ ਲੱਗਣੇ ਆ। ਮਤਲਬ ਜੇ ਪਸ਼ੂ ਜ਼ਿਆਦਾ ਚਰਬੀ ਮਾਰਦਾ, ਉਹਨੂੰ ਥੋੜ੍ਹਾ ਜਿਹਾ ਸਰਸੋਂ ਦਾ ਤੇਲ ਦੇ ਦਿਓ, ਵਿੱਚ ਪੂਰਾ ਹਲਦੀ ਪਾ ਦਿਓ ਤਾਂ ਕਿ ਉਹਦੇ ਅੰਦਰ ਨਰਮੈਸ਼ ਹੋ ਜੇ।
ਹੂੰ। ਹਾਂਜੀ।
ਇਹ ਜਿਹੜੀ ਮੋਕ ਆ ਨਾ, ਜੇ ਅਸੀਂ ਨਹੀਂ ਕੇਅਰ ਕਰਦੇ, ਕਹਿ ਦਿੰਦੇ ਚੱਲ ਮੋਕ ਹੀ ਆ।
ਹੂੰ।
ਸਾਡੇ ਕਈ ਪਾਲੀ ਨੇ ਵਧੀਆ ਵਧੀਆ ਚੰਗੀਆਂ ਚੰਗੀਆਂ ਬੱਕਰੀਆਂ, ਦੂਧ ਧਾਰੂ ਮਤਲਬ ਦੁੱਧ ਦੇਣ ਵਾਲੀਆਂ ਬੱਕਰੀਆਂ ਅਸੀਂ ਖਰਾਬ ਕਰ ਬਹਿੰਦੇ ਆ, ਅਸੀਂ ਗੌਰ ਨਹੀਂ ਕਰਦੇ।
ਜੀ।
ਇਹ ਮੋਕ ਪਸ਼ੂ ਦੇ ਅੰਦਰ ਬਿਆਈਆਂ ਪੈਦਾ ਹੋ ਜਾਂਦੀਆਂ ਨੇ।
ਹਾਂਜੀ।
ਜਦੋਂ ਬਿਆਈਆਂ ਪੈਦਾ ਹੋ ਗਈਆਂ ਫਿਰ ਮੋਕ ਨਹੀਂ ਰੁਕਦੀ। ਹਾਂ, ਮੋਕ ਨਹੀਂ ਰੁਕਦੀ। ਇਹ ਇੱਕ ਦੇਸੀ ਨੁਕਤਾ ਵੀ ਤੁਸੀਂ ਲੈ ਲਓ। ਆਪਣੇ ਦੁਕਾਨ ਤੇ ਜਾਓ, ਇੱਕ ਲਿਮਕਾ ਲਵੋ। ਜਦੋਂ ਲਿਮਕਾ ਲੈ ਲਿਆ ਜੀ, ਹਲਵਾਈ ਦੀ ਦੁਕਾਨ ਤੇ ਜਾਓ, ਜਿਹੜਾ ਆਪਾਂ ਪਤੀਸਾ ਖਾਂਦੇ ਆ, ਉਹ ਮੰਨ ਲਓ ਜੇ ਆਪਾਂ ਅੱਧਾ ਲੀਟਰ ਦੀ ਬੋਤਲ ਲੈ ਲਈ, ਜੇ ਵੱਡੀ ਬੱਕਰੀ ਆ ਤਾਂ ਪਾਈਆ ਅੱਧ ਪਾ ਪਤੀਸਾ ਦੇ ਵਿੱਚ ਘੋਲ ਕੇ ਪਸ਼ੂ ਦਾ ਇਸ ਤਰ੍ਹਾਂ ਜਬਾੜਾ ਪੱਟੋ, ਪੱਟ ਕੇ ਬੋਤਲ ਲਾ ਕੇ ਗੱਲੇ ਦੇ ਦਿਓ।
ਅੱਛਾ ਜੀ। ਜੀ।
ਇਹਦੇ ਪਸ਼ੂ ਦੇ ਅੰਦਰ ਜਦ ਗੱਲੇ ਚਲਿਆ ਗਿਆ ਉਹ ਲਿਮਕਾ ਤੇ ਪਤੀਸਾ, ਤੇ ਮੋਕ ਬੰਦ ਹੋ ਜੂ।
ਹੂੰ। ਜਿਹੜੀ ਹੁਣ ਤੁਸੀਂ ਲਿਮਕਾ ਦੱਸਿਆ ਵਾ, ਉਹ ਇਹਨਾਂ ਲਈ ਮਤਲਬ ਸਹੀ ਰਹੂਗਾ ਮਿੱਠਾ ਮਤਲਬ?
ਹਾਂਜੀ, ਉਹ ਦੇਖੋ ਜੀ, ਜਿਹੜਾ ਲਿਮਕਾ ਉਹਨੇ ਜਾ ਕੇ ਇੱਕਦਮ ਅੰਦਰ ਜਿਹੜੇ ਇਹਨਾਂ ਦੇ ਗਰਮੈਸ਼ ਦੇ ਭਾਂਬੜ ਮੱਚ ਰਹੇ ਨੇ, ਗਰਮੈਸ਼ ਨਾਲ ਹੀ ਪਸ਼ੂ ਪਲ ਪਲ ਮੋਕ ਮਾਰਦਾ।
ਜੀ।
ਲਿਮਕਾ ਜਦੋਂ ਆਪਾਂ ਇੱਕ ਵਾਰੀ ਫਰਿੱਜ ਦੇ ਵਿੱਚ ਲੱਗਿਆ ਹੋਇਆ ਠੰਡਾ ਇਹਨਾਂ ਦੇ ਅੰਦਰ ਸਿੱਟਣਾ ਨਾ, ਉਹਨੇ ਇੱਕ ਵਾਰੀ ਜਾ ਕੇ ਤਾਂ ਇਹਨਾਂ ਨੂੰ ਬਿਲਕੁਲ ਸਾਇਲੈਂਟ ਕਰ ਦੇਣਾ।
ਮਤਲਬ ਉਹ ਠੰਡਕ ਦਊਗਾ ਉਹ।
ਮੈਂ ਹਾਂਜੀ, ਮੈਂ ਇਹ ਆਪਣੇ ਹੱਥੀਂ ਪ੍ਰੈਕਟੀਕਲ ਕਰਿਆ, ਆਪਣੀ ਬੱਕਰੀ ਤੇ ਪਰਸੋਂ ਹੀ ਅਜਮਾ ਕੇ ਦੇਖਿਆ।
ਜੀ।
ਸੋਨੂੰ ਉਹ ਪੱਠ ਲਿਆ ਫੜ ਕੇ ਆਪਣੀ ਕਾਲੀ ਜੀ, ਜਿਹਨੂੰ ਆਪਾਂ ਲਿਮਕਾ ਪਲਾਇਆ ਸੀ, ਉਹ ਤੁਹਾਨੂੰ ਪੱਠ ਵੀ ਦਿਖਾਉਣੇ ਆ।
ਜੀ।
ਉਹ ਪੱਠ ਬਿਲਕੁਲ ਪਾਣੀ ਵਾਂਗੂ ਮੋਖ ਮਾਰਦੀ ਸੀ ਤੇ ਹੁਣ ਉਹ ਪੱਠ ਬਿਲਕੁਲ ਸਹੀ ਹੋ ਚੁੱਕੀ ਆ।
ਹੂੰ।
ਅਸੀਂ ਜੋ ਵੀ ਤੁਹਾਡੇ ਨਾਲ ਬਚਨ ਕਰਾਂਗੇ, ਜੋ ਵੀ ਤੁਹਾਨੂੰ ਦੱਸਾਂਗੇ, ਉਹ ਹਾਂਜੀ ਉਹ ਸਾਰਿਆਂ ਦੀ ਭਲਾਈ ਵਾਸਤੇ ਦੱਸਾਂਗੇ।
ਇਹ ਆਪ ਪਰਤਿਆਏ ਹੋਏ ਆ।
ਆਹ ਪੱਠ ਸੀ, ਆਹ ਪੱਠ ਪਰਸੋਂ ਪਾਣੀ ਵਾਂਗੂ ਬਿਲਕੁਲ ਮੋਖ ਮਾਰਦੀ ਸੀ ਤੇ ਇਹਦੇ ਥਣਾਂ ਦੇ ਵਿੱਚ ਬਿਲਕੁਲ ਧਾਰ ਵੀ ਨਹੀਂ ਰਹੀ ਸੀਗੀ।
ਅੱਛਾ ਜੀ।
ਹਾਂਜੀ, ਅਸੀਂ ਇਹਨੂੰ ਲਿਮਕਾ ਦਿੱਤਾ, ਜੇ ਪਤੀਸੇ ਦੀ ਲੋੜ ਪੈਂਦੀ ਵਿੱਚ ਉਹ ਵੀ ਮਿਲਾ ਕੇ ਦਿੰਦੇ, ਪਰ ਇਹ ਪੱਠ ਹੁਣ ਬਿਲਕੁਲ ਸਹੀ ਆ। ਦੇਖੋ ਮੋਕ ਮਾਰ ਕੇ ਇਹਦੀ ਸਾਰੀ ਹਟ ਗਈ ਆ। ਹੈ ਜੀ, ਇਹ ਪਹਿਲਾਂ ਤੋਂ ਹੀ ਕਮਜ਼ੋਰ ਆ ਜੀ, ਇਹ ਜਿੰਨਾ ਚਿਰ ਦੁੱਧ ਦਊਗੀ ਉਹਨਾਂ ਚਿਰ ਕਮਜ਼ੋਰ ਰਹਿੰਦੀ ਆ।
ਹੂੰ, ਕਮਜ਼ੋਰ ਹੋ ਗਈ ਅੱਗੇ ਨਾਲੋਂ। ਅੱਛਾ। ਅੱਛਾ ਜੀ।
ਇਹ ਖਲਣਾ ਹੀ ਇਹੋ ਜਿਹਾ। ਕਈ ਕਈ ਖੂਨ ਐਸੇ ਹੁੰਦੇ ਆ, ਹਾਂ ਬਲੱਡ ਵੀ ਮਤਲਬ ਜਿੰਨਾ ਚਿਰ ਉਹ ਦੁੱਧ ਦੇਣਗੇ ਉਹ ਮਤਲਬ ਪਤਲੇ ਰਹਿਣਗੇ।
ਜੀ। ਬਲੱਡ ਲਾਈਨ।
ਇਹ ਬਲੱਡ ਮੈਂ ਪਿੰਡ ਧਲੇਰ ਤੋਂ ਪ੍ਰਾਪਤ ਕੀਤਾ ਸੀ, ਬਹਾਦਰ ਹੋਣਾ ਤੋਂ।
ਠੀਕ ਹੈ ਜੀ। ਜੀ।
ਇਹਦੀ ਮੰਮੀ ਲੈ ਕੇ ਆਇਆ ਸੀ ਮੈਂ, ਤੇ ਗਾਹਾਂ ਉਹਦੀ ਪੱਠ ਆ ਇਹ, ਤੇ ਮੈਂ ਇਹ ਪੱਠਾਂ ਕਦੇ ਵੀ ਗਵਾਈਆਂ ਨਹੀਂ।
ਜੀ।
ਤੇ ਜਿਹੜਾ ਚੰਗਾ ਦੁੱਧ ਵਾਲਾ ਪਸ਼ੂ ਆ ਉਹ ਅਸੀਂ ਟਿਕਾ ਕੇ ਰੱਖਦੇ।
ਤੇ ਇੱਕ ਨਾ ਬਲੱਡ ਲਾਈਨਾਂ ਚੱਲਦੀਆਂ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਘੋੜਿਆਂ 'ਚ, ਇਹਨਾਂ 'ਚ ਵੀ ਬਲੱਡ ਲਾਈਨਾਂ ਮਸ਼ਹੂਰ ਨੇ।
ਹਾਂਜੀ ਹਾਂਜੀ, ਇਹ ਗੱਲ ਸਹੀ ਆ ਜੀ। ਦੇਖੋ ਜਿਹੜੇ ਚੰਗੇ ਬਲੱਡ ਨੇ, ਚੰਗੀ ਨਸਲ ਦੀਆਂ ਬੱਕਰੀਆਂ ਨੇ, ਉਹ ਜਿਹੜੇ ਕਾਰੀਗਰ ਲੋਕ ਨੇ, ਉਹ ਜਿਸ ਤਰ੍ਹਾਂ ਅਸੀਂ ਮਤਲਬ ਕਿਸੇ ਬੂਟੇ ਕਹਿੰਦੇ ਆ ਨਿੰਬੂ ਦੀ ਜੜ ਲਾ ਦਿਓ, ਆਹ ਦਾਬ ਦੱਬ ਦਿਓ, ਜਿਹੜੇ ਚੰਗੇ ਬੱਕਰੀਆਂ ਵਾਲੇ ਨੇ ਉਹ ਟਿਕਾ ਕੇ ਰੱਖ ਲੈਂਦੇ ਆ।
ਹੂੰ। ਹੂੰ। ਹਾਂਜੀ। ਜੀ।
ਹੁਣ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੇਰੇ ਤੇ ਕਈ ਵਾਰੀ ਨੌਬਤ ਪਈ ਆ। ਚਲੋ ਇਹ ਕਬੀਲਦਾਰੀ ਆ, ਜਿਸ ਇਨਸਾਨ ਤੇ ਕਬੀਲਦਾਰੀ ਨਹੀਂ ਭਰਾਵੋ ਪਈ, ਉਹ ਇਨਸਾਨ ਨੂੰ ਪਤਾ ਨਹੀਂ ਲੱਗਦਾ ਵੀ ਜੀਵਨ ਕੀ ਆ। ਮੈਂ ਕਈ ਵਾਰੀ ਬੱਕਰੀਆਂ ਆਪਣੀਆਂ ਮਤਲਬ ਸੇਲ ਕਰੀਆਂ ਨੇ ਮਜਬੂਰੀ ਦੇ ਵਿੱਚ ਆ ਕੇ, ਪਰ ਮੈਂ ਉਹਨਾਂ ਦੀਆਂ ਪੱਠਾਂ ਰੱਖ ਲੈਂਦਾ ਸੀ।
ਜੀ। ਹੂੰ। ਅੱਛਾ ਜੀ।
ਜਿਹੜੀ ਹਾਂ, ਜਿਹੜੀ ਤੁਸੀਂ ਬਲੱਡ ਦੀ ਗੱਲ ਕਰਦੇ ਹੋ, ਉਹਨਾਂ ਦੀਆਂ ਪੱਠਾਂ ਰੱਖ ਲੈਂਦਾ ਸੀ, ਉਹੀ ਬਲੱਡ ਮੁੜ ਕੇ ਫੇਰ ਤਿਆਰ ਹੋ ਜਾਂਦਾ ਸੀ।
ਮਤਲਬ ਗਾਂ ਉਹਨਾਂ ਦੀ ਨਿਸ਼ਾਨੀ। ਹੂੰ। ਜੀ। ਤੇ ਇੱਕ ਹੁਣ ਜਿਵੇਂ ਬਰੀ ਬਰੀਡਰ ਰੱਖੇ ਹੁੰਦੇ ਆ ਤਕੜੇ ਤਕੜੇ ਜਿਵੇਂ ਉਹ ਕਹਿ ਦਿੰਦੇ ਆ, ਤੇ ਉਹ ਮਤਲਬ ਕਿੰਨੇ ਕੁ ਦਾ ਮਿਲ ਜਾਂਦਾ ਵਾ?
ਹਾਂਜੀ ਹਾਂਜੀ।
ਹੁਣ ਜਿਵੇਂ ਮੈਂ ਉਹੀ ਗੱਲ ਕਰ ਦਵਾਂ ਪਿਛਲੀ ਵਾਰ ਵਾਲੀ।
ਦੇਖੋ ਜੀ, ਹੁਣ ਅਸੀਂ ਬਰੀਡਰ ਰੱਖਿਆ ਤੇ ਲੋਕਾਂ ਦੀ ਆਪੋ ਆਪਣੀ ਪਸੰਦ ਆ।
ਹਾਂਜੀ।
ਆ ਲਿਆ ਬੱਚਾ ਇਧਰੋਂ ਹੁਣ।
ਬਰੀਡਰ ਹੁਣ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਕੋਈ ਸਹੀ ਰਾਹ ਜਾਵੇ, ਉਸ ਮੁਤਾਬਕ ਮੈਂ ਪੁੱਛ ਰਿਹਾ ਵੀ ਕਿੰਨੇ ਕੁ ਦਾ ਮਿਲ ਜਾਂਦਾ ਵਾ?
ਹਾਂਜੀ ਹਾਂਜੀ ਹਾਂਜੀ। ਉਹ ਤੁਹਾਨੂੰ ਦੱਸਦੇ ਆ ਜੀ, ਆਹ ਬੱਚਾ ਤਿਆਰ ਕਰਿਆ, ਇਹ ਸਾਡੇ ਘਰ ਦਾ ਬੱਚਾ,
ਜੀ। ਇਹ ਤੁਹਾਡੇ ਕੋਲ ਜਾਂ ਇਹਨਾਂ ਕੋਲ ਪਲਿਆ?
ਇਹ ਵੀ ਮੇਰੇ ਕੋਲੇ ਪਲ ਰਿਹਾ, ਮੇਰੇ ਘਰ ਦਾ ਬੱਚਾ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਤੇ ਇਹਦੀ ਮੰਮੀ ਵੀ ਤੁਹਾਨੂੰ ਦਿਖਾਉਣੇ ਆ। ਹੁਣ ਕਈ ਬੱਕਰੀਆਂ ਵਾਲੇ ਪਾਲੀ ਤਾਂ ਕਹਿਣਗੇ ਬਾਬਾ ਮਖੌਲ ਕਰਦਾ,
ਅੱਛਾ, ਇਹ ਦੇਖ ਕੇ ਕਹਿਣਗੇ।
ਆ ਆ ਬੱਕਰੀ ਨੂੰ ਦੇਖ ਕੇ ਕਹਿਣਗੇ, ਇਹਦੇ ਸਾਈਡ ਤੇ ਲਿਆ।
ਠੀਕ ਆ। ਇਹਦੀ ਮਾਂ ਆ ਗਈ।
ਹਾਂ, ਆ ਇਹਦੀ ਮਾਂ ਵਾ। ਇਹ ਅੱਡੋਡੀ ਬਲੱਡ ਨੇ ਮਹਾਰਾਜ।
ਅੱਛਾ ਜੀ।
ਜਦੋਂ ਇਹ ਮਤਲਬ ਟਾਈਮ ਤੇ ਸੂਣ ਤੇ ਆਉਂਦੀ ਆ ਨਾ, ਇਹਦੀਆਂ ਚਾਰ ਹੱਡੀਆਂ ਨੇ, ਸਾਰੇ ਭੈਣ ਭਾਈਆਂ ਨੇ ਵੀ ਦੇਖਣੇ ਆ, ਪਰ ਉਸ ਟਾਈਮ ਇਹਦਾ ਝੋਲਾ ਨਹੀਂ ਪੈਂਦਾ।
ਹਾਂਜੀ। ਅੱਛਾ ਜੀ।
ਇਹ ਇੰਨਾ ਮਤਲਬ ਲੇਵਾ ਲਾਉਂਦੀ ਆ ਇਹ ਤਿੰਨ,
ਅੱਛਾ, ਮਤਲਬ ਇਹਦੇ ਥਣਾਂ ਤੇ ਝੋਲਾ ਨਹੀਂ ਪੈਂਦਾ।
ਹਾਂ ਹਾਂ, ਲੇਵਾ ਪੂਰਾ ਕੱਢਦੀ ਆ। ਤਿੰਨ ਚਾਰ ਕਿਲੋ ਦੀ ਇਹ ਮਾਲਕਣਾ, ਦੋ ਲੀਟਰ ਉਹ ਵੇਲੇ, ਦੋ ਲੀਟਰ ਉਹ ਵੇਲੇ ਬਾਹਰਲੀ ਚਰਾਈ ਤੇ ਹੈ ਜੀ।
ਜੀ। ਅੱਛਾ ਜੀ।
ਇਸੇ ਕਰਕੇ ਫਿਰ ਮੇਰੇ ਬੱਚੇ ਨੇ ਇਹਦਾ ਪੁੱਤ ਪਾਲਿਆ।
ਜੀ।
ਇਹ ਜਿਹੜਾ ਤੁਸੀਂ ਕਹਿੰਦੇ ਵੀ ਬਰੀਡਰ ਕਿੰਨੇ ਕੁ ਦਾ, ਹੁਣ ਜਿਹੋ ਜਿਹੀ ਬੰਦਾ ਸੇਵਾ ਕਰਦਾ, ਜਿਹੋ ਜਿਹਾ ਬਰੀਡਰ ਕੱਦ ਕਾਠ ਕਰਦਾ, ਉਹੋ ਜਿਹਾ ਪਾਲੀ ਮੁੱਲ ਮੰਗ ਲੈਂਦਾ।
ਹੂੰ। ਜੀ।
ਗੱਲ ਇੱਥੇ ਮੁੱਕਦੀ ਆ, ਠੀਕ ਆ ਜੀ।
ਠੀਕ ਹੈ ਜੀ।
ਤੇ ਜਾਣੀ ਬਰੀਡਰ ਤੇ ਮੈਂ ਹੱਕ 'ਚ ਆ ਬਈ ਬਰੀਡਰ ਤੇ ਪੈਸਾ ਲੱਗ ਜੇ, ਪੰਜਾਹ ਲੱਗ ਜੇ, ਸੱਠ ਲੱਗ ਜੇ, ਪਰ ਬਰੀਡਰ ਹੋਵੇ।
ਹੂੰ। ਹੂੰ। ਬਰੀਡਰ ਹੋਵੇ, ਚੀਜ਼ ਹੋਵੇ।
ਹਾਂ ਹਾਂ, ਉਹ ਉਹਦਾ ਕੋਈ ਡਰ ਨਹੀਂ। ਕਿਉਂ?
ਠੀਕ ਆ।
ਉਹ ਦੇਖੋ ਨਾਰਮਲ ਬੱਕਰੀਆਂ ਦੇ ਵਿੱਚ ਵੀ ਚਲਿਆ ਗਿਆ ਨਾ, ਜਦੋਂ ਉਹਨੇ ਮਤਲਬ ਕ੍ਰੋਸਿੰਗ ਦਾ ਟਾਈਮ ਆਉਣਾ, ਉਹ ਕਮਜ਼ੋਰ ਮਤਲਬ ਨਸਲ ਦੇ ਵਿੱਚ ਵੀ ਬੱਕਰੀਆਂ ਕ੍ਰੋਸ ਹੋਣਗੀਆਂ, ਤਾਂ ਗਾਹਾਂ ਫਿਰ ਇਹੋ ਜਿਹੀਆਂ ਹੀ ਮੂਰਤੀਆਂ ਆ, ਜਿਵੇਂ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਬਦਾਮ ਬਦਾਮੀ, ਇਹ ਉਹ ਚੀਜ਼ਾਂ ਤਿਆਰ ਹੋਣਗੀਆਂ।
ਹੂੰ। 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 ਤੇ ਇਹ ਬੱਕਰੀ ਦੀ ਉਮਰ ਕਿੰਨੀ ਹੈ ਜੀ?
ਇਹ ਜੀ ਚੌਥੇ ਸੂਏ ਆ ਪੱਠ, ਇਹ ਧਲੇਰੀਆਂ ਦੀ ਨਸਲ ਆ।
ਧਲੇਰੀਆਂ।
ਹਾਂ, ਇਹ ਮੈਂ ਧਲੇਰ ਤੋਂ ਲਿਆ ਸੀਗਾ ਬੱਕਰੀਆਂ, ਗਾਹਾਂ ਉਹਨਾਂ ਦੀਆਂ ਪੱਠਾਂ ਪਾਲੀਆਂ ਨੇ, ਗਾਹਾਂ ਇਹਦਾ ਆ ਮੈਂ ਬੱਕਰਾ ਤਿਆਰ ਕਰਿਆ।
ਜੀ। ਅੱਛਾ ਜੀ। ਤੇ ਆਹ ਜਿਹੜਾ ਪਾਠਾ ਜਿਹੜਾ ਤੁਸੀਂ ਕਹਿੰਦੇ ਹੋ, ਇਹਦੀ ਉਮਰ ਕਿੰਨੀ ਹੋ ਗਈ ਇਹਦੀ?
ਹਾਂਜੀ, ਇਹ ਦੋ ਸਾਲ ਦਾ ਹੋ ਚੁੱਕਿਆ ਜੀ।
ਦੋ ਸਾਲ ਦਾ। ਕਿੰਨੇ ਦੰਦ ਹੈ ਜੀ ਇਹ?
ਇਹ ਦੰਦ ਜੀ ਆਪਣੇ ਛੇ ਦੰਦ ਹੋ ਚੁੱਕਿਆ।
ਛੇ ਦੰਦ ਹੋ ਗਏ ਜੀ।
ਹੂੰ।
ਠੀਕ ਆ ਜੀ। ਤੇ ਇੱਕ ਤਾਂ ਹਾਈਟ ਫੀਟ ਬੜੀ ਹੁੰਦੀ ਆ, ਹਾਈਟ ਦਾ ਇਹ ਕਿੰਨੀ ਹਾਈਟ?
ਹਾਈਟ ਦੇਖੋ ਜੀ, ਉਹੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਵੀ ਜਿਹੜੇ ਚੰਗੇ ਪਾਣੀ ਦੇ ਭਾਈ ਚੰਗੀ ਖਾਦ ਖੁਰਾਕ ਆ, ਉਹ ਘਾਟ ਕਰ ਜਾਂਦੇ ਆ।
ਹੂੰ ਹੂੰ
ਹੁਣ ਜਿਹੜੇ ਸਾਡੇ ਵਰਗੇ ਕਮਜ਼ੋਰ ਪਾਲੀ ਨੇ ਵਿਚਾਰੇ ਆਮਦਨ ਪੱਖੋਂ, ਉਹਨਾਂ ਦੇ ਬਰੀਡਰ ਹੁੰਦੇ ਤਾਂ ਨਸਲ ਬਹੁਤ ਤਕੜੇ ਨੇ, ਪਰ ਉਹ ਥੋੜਾ ਖੁਰਾਕ ਦੇ ਕਾਰਨ ਕਮਜ਼ੋਰ ਰਹਿ ਜਾਂਦੇ, ਕੱਦ ਕਾਠ ਨਹੀਂ ਪਾਉਂਦੇ।
ਆਮਦਨ ਪੱਖੋਂ, ਹੂੰ ਜੀ ਜੀ ਸਮਝ ਗਏ, ਸਮਝ ਗਏ ਜੀ।
ਹਾਂਜੀ
ਤੇ ਆਪਣਾ ਕੀ ਕਹਿੰਦੇ ਆ, ਹੁਣ ਮੰਨ ਲਓ ਜੇ ਕਿਸੇ ਨੇ ਤਿਆਰ ਕਰਨਾ ਵਾ, ਆਮਦਨ ਪੱਖੋਂ ਬੰਦਾ ਹੈਗਾ ਤਕੜਾ, ਉਹਨੂੰ ਕੀ ਕੀ ਦੇਖਭਾਲ ਕਰਨੀ ਚਾਹੀਦੀ ਆ?
ਹਾਂਜੀ ਹਾਂਜੀ। ਦੇਖੋ ਜੀ, ਉਹਨੂੰ ਪਹਿਲਾਂ ਤਾਂ ਸਭ ਤੋਂ ਉਹਦੀ ਖਾਦ ਖੁਰਾਕ ਫੁੱਲ, ਉਹਨੂੰ ਦਵਾਈ ਬੂਟੀ ਪੂਰੀ, ਬਾਕੀ ਤਾਕਤ ਵਾਲੀ ਦੇ ਟੌਨਿਕ।
ਹਾਂਜੀ ਜੀ। ਹੂੰ
ਜਿਹੜਾ ਪਾਲੀ ਬਰੀਡਰ ਤਿਆਰ ਕਰਦਾ, ਜਦੋਂ ਬਰੀਡਰ ਨੇ ਮਾਂ ਤੋਂ ਕੁੱਖ ਤੋਂ ਜਨਮ ਲੈ ਲਿਆ, ਜਿਹੜਾ ਅਸਲ ਪਾਲੀ ਆ ਬਰੀਡਰ ਤਿਆਰ ਕਰਨ ਵਾਲਾ, ਉਹਦੀ ਮਾਂ ਨੂੰ ਫੁੱਲ ਖੁਰਾਕ ਦਿੰਦਾ।
ਹੂੰ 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 ਠੀਕ ਹੈ ਜੀ। ਸੂਣ ਵੇਲੇ,
ਨਾਲੀ ਸੂਣ ਤੋਂ ਪਹਿਲਾਂ ਵੀ, ਸੂਣ ਵਕਤ ਵੀ ਉਹ ਖੁਰਾਕ ਫਿਰ ਬੱਚਿਆਂ ਨੂੰ ਦੁੱਧ ਰਾਹੀਂ ਜਾਂਦੀ ਆ, ਬੱਚਾ ਆਟੋਮੈਟਿਕਲੀ ਪ੍ਰਫੁੱਲਤ ਜਾਂਦਾ।
ਸੂਣ ਤੋਂ ਬਾਅਦ ਵੀ ਜੀ। ਠੀਕ ਹੈ ਜੀ। ਹਾਂਜੀ।
ਜਦੋਂ ਮਾਂ ਨੂੰ ਖੁਰਾਕ ਨਹੀਂ ਮਿਲਦੀ ਤਾਂ ਬਰੀਡਰ ਨੇ ਕੀ ਤਿਆਰ ਹੋਣਾ?
ਹੂੰ ਇਹ ਵੀ ਸਹੀ ਕਿਹਾ ਜੀ ਤੁਸੀਂ ਜੀ।
ਠੀਕ ਆ ਜੀ। ਹੁਣ ਗੱਲ ਉਹੀ ਆ ਵੀ ਜੇ ਆਪਾਂ ਮਤਲਬ ਮੰਨ ਲਓ ਵੀ ਲੜਾਈ ਲੜਦੀ ਆ ਬਾਰਡਰ ਤੇ, ਜੇ ਹੁਣ ਆਪਾਂ ਖਾਲੀ ਤੋਪਾ ਲੈ ਕੇ ਖੜ ਜਾਂਗੇ ਨੇ, ਠਾਹ ਤਾਂ ਕਹਿਣਾ ਨਹੀਂ, ਜਿਹਦੇ ਵਿੱਚ ਕਾਰਤੂਸ ਹੋਊ ਤਾਂ ਹੀ ਚੱਲੂ ਨਾ।
ਹਾਂਜੀ ਹਾਂਜੀ ਸਹੀ ਗੱਲ ਆ ਜੀ।
ਜੇ ਮਾਂ ਦੇ ਅੰਦਰ ਦੁੱਧ ਹੋਊਗੀ, ਮਾਂ ਦੇ ਅੰਦਰ ਪੂਰੀ ਖੁਰਾਕ ਗਈ ਹੋਊਗੀ, ਤਾਂ ਬਰੀਡਰ ਵੀ ਵਧੀਆ ਹੀ ਬਣੂਗਾ।
ਹੂੰ ਤਿਆਰੀ ਪਹਿਲਾਂ ਕਰਕੇ ਰੱਖਣੀ ਪੈਂਦੀ ਹੈ ਜੀ।
ਹਾਂ, ਬਸ ਗੱਲ
ਠੀਕ ਹੈ ਜੀ। ਤੇ ਇੱਕ ਬੱਕਰੀ ਦੀ ਲਗਭਗ ਉਮਰ ਕਿੰਨੀ ਹੋਈ ਨੇ? ਮੈਂ ਇਹਨਾਂ ਤੋਂ ਵੀ ਪੁੱਛਿਆ ਸੀਗਾ।
ਉਹ ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਬੱਕਰੀ ਖੁਰਾਕ ਦੇ ਸਿਰ ਤੇ ਆ, ਬੱਕਰੀ ਨਹੀਂ ਬੁੜੀ ਹੁੰਦੀ।
ਅੱਛਾ ਜੀ।
ਜਿੰਨਾ ਚਿਰ ਬੱਕਰੀ ਦੀ ਜਾੜ ਨਹੀਂ ਨਾ ਨਿਕਲਦੀ, ਬੱਕਰੀ ਬੁੜੀ ਨਹੀਂ ਮੰਨੀ ਜਾਂਦੀ।
ਅੱਛਾ ਜੀ।
ਜਦੋਂ ਬੱਕਰੀ ਦੀ ਜਾੜ ਨਿਕਲ ਗਈ, ਬੱਕਰੀ ਬੁੜੀ ਆ।
ਇਹ ਜਾੜ ਮਤਲਬ ਕਮਜ਼ੋਰ ਪੈਣ ਦੀ ਗੱਲ ਕਰਦੇ ਹੋ ਤੁਸੀਂ?
ਨਹੀਂ, ਕਮਜ਼ੋਰ ਨਹੀਂ ਜੀ, ਆਮ ਹੀ ਜਾੜਾਂ ਨਿਕਲ ਜਾਂਦੀਆਂ ਨੇ, ਜਿਵੇਂ ਆਪਣੀਆਂ ਨਿਕਲ ਜਾਂਦੀਆਂ ਨੇ।
ਹਾਂਜੀ ਹਾਂਜੀ।
ਉਹ ਫਿਰ ਜਦ ਪਸ਼ੂ ਨੇ ਚਵਾ ਕੇ ਖਾ ਹੀ ਨਹੀਂ ਸਕਣਾ, ਅੰਦਰ ਉਹ ਸਾਬਤੀ ਜੀ ਜਾਣੀ ਆ, ਫਿਰ ਅੰਦਰੋਂ ਮਸ਼ੀਨਰੀ ਦੀ ਉਹ ਗੱਲ ਨਹੀਂ ਬਣਦੀ।
ਹਾਂ ਹਾਂ ਹਾਂ। ਅੱਛਾ ਜੀ। ਠੀਕ ਹੈ ਜੀ।
ਕਿਉਂ? ਜੇ ਹੁਣ ਆਪਾਂ ਮੰਨ ਲਓ ਕਿਸੇ ਚੀਜ਼ ਦੇ ਵਿੱਚ ਕੋਈ ਚੀਜ਼ ਪਾ ਰਹੇ ਆ, ਤਾਂ ਜਦ ਅੰਦਰ ਮਧਾਣੀ ਰਗੜਨ ਵਾਲੀ ਵੀ ਕਾਇਮ ਹੋਵੇ ਨਾ,
ਜੀ। ਮੈਦਾ ਵੀ।
ਮਿਹਦਾ ਵੀ।
ਹੂੰ।
ਜਦੋਂ ਮਤਲਬ ਬੱਕਰੀ ਆ ਚਾਹੇ ਬੋਕ ਆ, ਜਦੋਂ ਜ਼ਿਆਦਾ ਨਿਕਲਦੀਆਂ ਅਸੀਂ ਤਾਂ ਉਹਨੂੰ ਬਿਰਧ ਮੰਨਦੇ ਆ। ਅੱਗੇ ਮੇਰੇ ਬੱਕਰੀਆਂ ਵਾਲੇ ਭਾਈਆਂ ਦੀ ਮੌਜ ਆ।
ਅੱਛਾ ਜੀ।
ਬਾਕੀ ਇੱਕ ਮੈਂ ਟੀਕਾ ਹੋਰ ਦੱਸਣ ਲੱਗਿਆ ਵੀਰਾਂ ਨੂੰ।
ਹੂੰ
ਭਰਾਵੋ, ਕਈ ਵਾਰੀ ਰੱਬ ਨਾ ਕਰੇ, ਤੁਹਾਡੇ ਸਾਰੇ ਪਾਲੀਆਂ ਦੇ ਮਾਲ ਨੂੰ ਰੱਬ ਤੰਦਰੁਸਤੀ ਦੇਵੇ।
ਹੂੰ
ਕਈ ਵਾਰੀ ਆ ਪੈਰ ਪੱਕ ਜਾਂਦੇ ਆ, ਪੈਰਾਂ ਦੇ ਵਿੱਚ ਕਰਹੀ ਪੈ ਜਾਂਦੀ ਆ, ਪੈਰ ਸੁੱਜ ਕੇ ਐਡੇ ਐਡੇ ਹੋ ਜਾਂਦੇ ਆ। ਅਸੀਂ ਮੈਡੀਕਲ ਤੇ ਜਾਂਦੇ ਆ, ਪੈਨਸਲੀਨ ਦਾ ਸੁੱਕਾ ਟੀਕਾ ਲਿਆਉਂਦੇ ਆ, ਨਾਲ ਪਾਣੀ ਲੈ ਆਉਂਦੇ ਆ।
ਹੂੰ
ਵੀਰੋ ਪਾਣੀ ਨਾ ਪਾਇਆ ਕਰੋ, ਉਹ ਪੈਨਸਲੀਨ ਦੇ ਸੁੱਕੇ ਟੀਕੇ ਦੇ ਵਿੱਚ ਏਵਲ ਦਾ ਟੀਕਾ ਪਾਇਆ ਕਰੋ।
ਏਵਲ।
ਹਾਂ,
ਇਹ ਇਹਨਾਂ ਦੀ ਦਵਾਈ ਹੁੰਦੀ ਹੈ ਜਾਂ ਇੱਕ ਏਵਲ ਆਪਣੀ ਵੀ ਚੱਲਦੀ ਹੁੰਦੀ ਆ?
ਉਹ ਜੀ ਇੱਕੋ ਹੀ ਗੱਲ ਆ, ਆਪਣੇ ਵੀ ਚੱਲ ਸਕਦੀ ਆ।
ਏਵਲ।
ਜਾਣੀ ਏਵਲ ਦਾ ਜਿਹੜਾ ਟੀਕਾ ਉਹ ਬੱਕਰੀਆਂ ਵਾਲੇ ਭਰਾ ਪਾਉਣ, ਜਾਂ ਇੱਕ ਸੀ ਪੀ ਐਮ ਦਾ ਟੀਕਾ, ਉਹ ਵੱਡੀ ਮੋਬਾਈਲ 'ਚ ਆ, ਸਸਤਾ ਹੀ ਹੁੰਦਾ, ਉਹ ਲੈ ਕੇ ਸੁੱਕੇ ਟੀਕੇ ਦੇ ਵਿੱਚ ਪਾ ਕੇ ਉਹ ਲਾਓ।
ਹੂੰ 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 ਜੀ। ਠੀਕ ਹੈ ਜੀ।
ਜਿਹੜਾ ਆਪਾਂ ਪਾਣੀ ਪਾਉਂਦੇ ਆ ਠੀਕ ਆ, ਕੰਮ ਤਾਂ ਕਰਦਾ, ਪਰ ਪਸ਼ੂ ਦਾ ਜਿਹੜਾ ਪੈਰ ਸੁੱਜ ਕੇ ਐਡਾ ਹੋ ਜਾਂਦਾ, ਸੋਜ ਆ ਜਾਂਦੀ ਆ।
ਹੂੰ। ਹਾਂਜੀ।
ਜਿਹੜਾ ਆਪਾਂ ਏਵਲ ਦਾ ਟੀਕਾ ਵਿੱਚ ਮਿਕਸ ਕਰਦੇ ਆ, ਪਾਊਡਰ ਦੇ ਮਿਲਾ ਕੇ ਲਾਉਣੇ ਆ ਵਿੱਚ ਇੱਥੇ ਚਮੜੀ ਦੇ।
ਜੀ।
ਹੁਣ ਮੈਂ ਸਪਸ਼ਟੀ ਤੌਰ ਤੇ ਦੱਸਦਾ, ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਟੀਕਾ ਲੱਗਣਾ ਕਿਵੇਂ ਆ। ਆਹ ਚਮੜੀ ਦੇ ਵਿੱਚ ਟੀਕਾ ਲੱਗਣਾ, ਜੋ ਆਪਾਂ ਏਵਲ ਜਾਂ ਸੀਪੀਐਮ ਦਾ ਟੀਕਾ ਪਾ ਕੇ ਲਾਵਾਂਗੇ ਨਾ, ਉਹ ਸੋਜ ਨੂੰ ਇੱਕ ਦੋ ਦਿਨ ਦੇ ਵਿੱਚ ਖਤਮ ਕਰ ਦੂ।
ਹੂੰ।
ਜਿਹੜਾ ਸਾਡਾ ਪਸ਼ੂ ਵਿਚਾਰਾ ਆਏ ਲੰਗ ਮਾਰ ਕੇ ਐ ਤੁਰਦਾ, ਉਹ ਆਰਾਮ ਨਾਲ ਪੈਰ ਧਰ ਕੇ ਤੁਰਨ ਲੱਗ ਜੂ, ਉਹਦੀ ਜਿਹੜੀ ਡਿਫੀਕਲਟੀ ਆ ਬਹੁਤ ਘੱਟ ਜੂ।
ਹਾਂਜੀ। ਹੁਣ ਮੈਂ ਦੁਬਾਰਾ ਫੇਰ ਇਹ ਪੁੱਛਦਾ, ਤੁਸੀਂ ਜਿਹੜੀ ਆ ਨੌਲੇਜ ਆ ਇਹ ਕਿੱਥੋਂ ਮਤਲਬ ਇਕੱਠੀ ਕਰਦੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ ਦੇਖੋ ਜੀ, ਇਹ ਨੌਲੇਜ ਸਭ ਤੋਂ ਪਹਿਲਾਂ ਤਾਂ ਗੱਲ ਮੇਨ ਜਾ ਕੇ ਬਾਰਡਰ ਤੇ ਇਹ ਖੜਦੀ ਆ ਪੜ੍ਹਾਈ।
ਹਾਂਜੀ।
ਜਿਹੜੀ ਪੜ੍ਹਾਈ ਆ ਨਾ,
ਪੜ੍ਹਾਈ ਨਹੀਂ ਕਹਿ ਸਕਦੇ ਆ ਇਹਦੀ, ਨਹੀਂ ਨਹੀਂ ਆਪਾਂ ਕਹਿ ਸਕਦੇ ਆ।
ਹਾਂ ਪੜ੍ਹਾਈ ਹੀ ਇਹਦੀ ਨੀਂਹ ਆ। ਜੇ ਅਸੀਂ ਪੜ੍ਹੇ ਲਿਖੇ ਨਹੀਂ ਤਾਂ ਸਾਨੂੰ ਕਿਸੇ ਵੀ ਦਵਾਈ ਬਾਰੇ ਨੌਲੇਜ ਨਹੀਂ ਹੋ ਸਕਦੀ।
ਹੂੰ।
ਹਾਂਜੀ, ਇਹ ਮੇਨ ਗੱਲ ਪੜ੍ਹਾਈ ਦੀ ਆ। ਜਿਹੜਾ ਬੰਦਾ ਮਤਲਬ ਪੜ੍ਹਿਆ ਲਿਖਿਆ, ਉਹ ਜਿਉਂ-ਜਿਉਂ ਜਾ ਕੇ ਪਸ਼ੂ ਦੇ ਕੋਈ ਦਵਾਈ ਬੂਟੀ ਵਰਤਦਾ, ਉਹਨੂੰ ਓਨਾ ਹੀ ਗਿਆਨ ਹੋਈ ਜਾਂਦਾ, ਐਕਸਪੀਰੀਅੰਸ ਹੋ ਜਾਂਦਾ ਬਈ ਆਹ ਦਵਾਈਆਂ ਆਹ, ਆਹ ਦਵਾਈਆਂ ਆਹ ਇਸ ਟਾਈਮ ਤੇ ਪਸ਼ੂ ਦੇ ਲੱਗਣੀਆਂ ਨੇ।
ਹੂੰ। ਜੀ। ਹੂੰ। ਤੇ ਇੱਕ ਤੁਹਾਡੀ ਆਹ ਗੱਲ ਬਹੁਤ ਚੰਗੀ ਆ ਨਾ, ਜਿਵੇਂ ਹੁਣ ਜਿਹੜਾ ਲੋੜਵੰਦ ਆ, ਜਿਵੇਂ ਅੱਜ ਇੱਕ ਸੱਜਣ ਆਇਆ ਸੀ ਤੁਹਾਡੇ ਕੋਲ, ਲੋੜਵੰਦ ਸੀਗਾ ਉਹ, ਉਹਨਾਂ ਨੇ ਤੁਹਾਡੇ ਕੋਲ ਆ ਕੇ ਪੁੱਛ ਕੇ ਗਿਆ, ਤੁਸੀਂ ਉਹਦਾ ਇਲਾਜ ਦੱਸਿਆ, ਜਿਵੇਂ ਇਹਨਾਂ ਨੇ ਵੀ ਦੱਸਿਆ ਤੁਹਾਡਾ ਵੀ।
ਹਾਂਜੀ ਹਾਂਜੀ ਹਾਂਜੀ। ਦੇਖੋ ਹਾਂਜੀ
ਇਹ ਆਮ ਤੌਰ ਆਪਾਂ ਦੇਖਦੇ ਹਾਂ ਵੀ ਇਹ ਕੋਈ ਦੱਸਦਾ ਵੀ ਨਹੀਂ ਹੁੰਦਾ ਛੇਤੀ।
ਦੇਖੋ ਜੀ, ਗੱਲ ਇਹ ਆ, ਜਿਹੜੀ ਮੇਰੀ ਸੋਚ ਆ ਕਿੱਥੇ ਤੱਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਹੂੰ। ਤੇਰੇ ਭਾਣੇ ਸਰਬੱਤ ਦਾ ਭਲਾ।
ਜੇ ਆਪਾਂ ਸਵੇਰੇ ਉੱਠ ਕੇ, ਆਹ ਸਾਡੇ ਸਾਹਮਣੇ ਦਰਬਾਰ ਸਾਹਿਬ ਪੈਂਦੇ ਆ ਜੀ, ਜੇ ਸਵੇਰੇ ਉੱਠ ਕੇ ਦਰਬਾਰ ਸਾਹਿਬ ਜਾਂਦੇ ਆ, ਗੁਰੂ ਘਰ ਜਾਂਦੇ ਆ, ਉੱਥੇ ਜਾ ਕੇ ਦਸਮ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਆ, ਉਹਨਾਂ ਦੇ ਦਰਸ਼ਨ ਕਰਦੇ ਆ, ਪਾਠ ਪੂਜਾ ਅੰਦਰ ਸੁਣਦੇ ਆ, ਜਾਂ ਮੰਦਿਰ ਜਾਂਦੇ ਆ, ਮਸਜਿਦ ਜਾਂਦੇ ਆ, ਮੈਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦਾ।
ਜੀ। ਜੀ। ਹੂੰ। ਹੂੰ।
ਕਦੇ ਵੀ ਮੈਂ ਇਹ ਨਹੀਂ ਸੋਚਿਆ ਵੀ ਕੋਈ ਧਰਮ ਅਲੱਗ ਆ, ਮੈਨੂੰ ਸਾਰੇ ਹੀ ਇੱਕ ਨੇ, ਸਾਰਿਆਂ ਨੂੰ ਮੈਂ ਆਪਣਾ ਸਿਰ ਝੁਕਾ ਕੇ ਮਤਲਬ ਸਤਿਕਾਰ ਕਰਦਾ।
ਜੀ।
ਕਈ ਇਨਸਾਨ ਉਹ ਜਿਹੜੇ ਇਨਸਾਨ ਕਿਸੇ ਨੂੰ ਨਹੀਂ ਦੱਸਦੇ,
ਹੂੰ।
ਉਹਨਾਂ ਦੀ ਸੋਚਣ ਸ਼ਕਤੀ ਮੈਂ ਤਾਂ ਵੈਰੀ ਬੈਡ ਮੰਨਦਾ।
ਜੀ।
ਜੇ ਕੋਈ ਦੁੱਖ ਨਾਲ ਪੀੜਤ ਆ, ਆਪਾਂ ਨੂੰ ਦਵਾਈ ਦੱਸ ਦਾਂਗੇ, ਪੈਸੇ ਉਹਨੇ ਆਪਣੇ ਲਾਉਣੇ ਆ, ਜਾ ਕੇ ਵਿਚਾਰੇ ਨੇ ਉਹਨੇ ਲੈ ਕੇ ਆਉਣੀ ਆ, ਬੇਜ਼ੁਬਾਨ ਡੰਗਰ ਦੇ ਦਵਾਈ ਲੱਗ ਜਾਣੀ ਆ, ਉਹਦਾ ਦੁੱਖ ਘਟ ਜਾਣਾ, ਉਹਦੇ ਵਿੱਚ ਸਾਡਾ ਕੀ ਢਿੱਡ ਦੁਖਦਾ।
ਹੂੰ। ਹੂੰ। ਜੀ। ਹੂੰ। ਇਹ ਸੋਚ ਹਰ ਕਿਸੇ ਦੀ ਨਹੀਂ ਹੁੰਦੀ ਜੀ।
ਇਹ ਹਰ ਇੱਕ ਨਹੀਂ ਸਾਡੇ, ਵੈਸੇ ਸਾਰੇ ਤਾਂ ਨਹੀਂ ਹੋ ਸਕਦੇ, ਵਿੱਚ ਤਾਂ ਪਾਲੀ ਐਸੇ ਨੇ ਕਹਿੰਦੇ ਯਾਰ ਮਰਦਾ ਇਹਦਾ ਡੰਗਰ ਮਰਨ ਦੇ।
ਹੂੰ।
ਮੈਂ ਤੁਹਾਨੂੰ ਅਸਲੀਅਤ ਗੱਲ ਦੱਸਦਾ, ਅੱਜ ਤੋਂ ਵੀਹ ਸਾਲ ਦੀ ਪਹਿਲਾਂ ਮੇਰੀ ਆਦਤ ਪਹਿਲਾਂ ਤੋਂ ਹੀ ਭਲਾ ਕਰਨ ਦੀ ਆ, ਮੇਰੇ ਨਾਲ ਬੁਰਾਈ ਕੋਈ ਕਰਦੇ।
ਹੂੰ। ਹਾਂਜੀ। ਜੀ।
ਗੁਰਬਾਣੀ ਵਿੱਚ ਲਿਖਿਆ, ਕਹਿੰਦਾ ਫਰੀਦਾ ਬੁਰੇ ਦਾ ਭਲਾ ਕਰ।
ਜੀ।
ਅਸੀਂ ਬੱਕਰੀਆਂ ਲਈ ਆਉਂਦੇ ਆ, ਸਾਡੇ ਪਿੰਡ ਦਾ ਹੀ ਪਾਲੀ ਸੀ ਨਵਾਬ,
ਜੀ।
ਸਾਡੇ ਪੰਚਾਇਤ ਦੇ ਸਪੈਦੇ ਲੱਗੇ ਹੁੰਦੇ ਸੀ, ਉਹਦੇ ਇੱਕ ਬਹੁਤ ਵਧੀਆ ਬੱਕਰੀ ਡੇਪੀ। ਉਹ ਜਦ ਬੱਕਰੀ ਡੇਪੀ, ਉਹ ਉੱਥੇ ਬੱਕਰੀ ਦੇ ਪਰਨਾ ਪਾ ਕੇ ਉਹਦੀਆਂ ਅੱਖਾਂ ਤੇ ਬੈਠਾ ਮੱਥੇ ਦੇ ਹੱਥ ਦੀ ਆਪਣੀਆਂ ਅੱਖਾਂ ਤੋਂ ਹੰਝੂ ਸੁੱਟਦਾ ਸੀ।
ਜੀ।
ਜਿਹੜਾ ਮੇਰੇ ਨਾਲ ਦਾ ਪਾਲੀ ਸੀ, ਉਹ ਕਹਿੰਦਾ ਬੱਕਰੀਆਂ ਪਰੇ ਦੀ ਕਰ ਲਾ, ਇਹਨੂੰ ਦੱਸੀ ਨਾ ਕੁਛ।
ਹੂੰ। ਅੱਛਾ ਜੀ।
ਮੈਂ ਕਿਹਾ ਮਨਾ ਯਾਰ ਇਹ ਤਾਂ ਮਰਦ ਦਾ ਕੰਮ ਨਹੀਂ ਹੋਇਆ, ਆਪਣੇ ਮਨ 'ਚ ਕਿਹਾ।
ਹਾਂ।
ਮੈਂ ਬੱਕਰੀਆਂ ਦਾ ਉਹਦਾ ਕਹਿਦਾ ਪਰੇ ਨੂੰ ਕਰ ਲਈਆਂ, ਪਰ ਜਾਣ ਕੇ ਮੈਂ ਆਪਣੇ ਪੈਰਾਂ ਨੂੰ ਢਿੱਲ ਦੇਤੀ ਵੀ ਮਾਲ ਉਹਦੇ ਪਸ਼ੂਆਂ ਵੱਲ ਨੂੰ ਤੁਰਦੇ।
ਹੂੰ।
ਜਦੋਂ ਉਹ ਬੱਕਰੀਆਂ ਨੂੰ ਖੁੱਲ ਖੇਡ ਮਿਲ ਗਈ, ਬੱਕਰੀਆਂ ਦੇ ਲਵੇ ਜਾਣ ਲੱਗੀਆਂ, ਮੈਂ ਵੀ ਉਹਦੇ ਕੋਲ ਚਲ ਗਿਆ।
ਹੂੰ।
ਮੈਂ ਕਿਹਾ ਕੀ ਹੋ ਗਿਆ ਤੈਨੂੰ ਨਵਾਬ ਖਾਂ?
ਹੂੰ।
ਕਹਿੰਦਾ ਵੀਰੇ ਸਮਝ ਨਹੀਂ ਆਉਂਦੀ, ਬੱਕਰੀ ਡੇਪੀ।
ਜੀ।
ਮੈਂ ਕਿਹਾ ਕੋਈ ਨਾ, ਜਾਂ ਡਾਕਟਰ ਨੂੰ ਬੁਲਾ ਕੇ ਲਿਆ ਸਰਕਾਰੀ ਨੂੰ, ਹੁਣ ਇਹਨੂੰ ਟੀਕਾ ਦੇ ਦੇ।
ਹੂੰ।
ਐਤਵਾਰ ਦਾ ਦਿਨ ਦੀ ਅਸੀਂ ਰਾਤ ਨੂੰ ਅਹਿਮਦਗੜ੍ਹ ਗਏ, ਮੈਂ ਖੁਦ ਆਪ ਨਾਲ ਚੱਲ ਕੇ ਗਿਆ, ਜਾ ਕੇ ਟੀਕੇ ਲਿਆਂਦੇ, ਉਹ ਬੱਕਰੀ ਦੇ ਲਾਏ।
ਹੂੰ। ਜੀ। ਜੀ।
ਬੱਕਰੀ ਦੇ ਲਾ ਕੇ ਉਹੀ ਬੱਕਰੀ ਮੈਂ ਨਵਾਬ ਨੂੰ ਦੱਸ ਵੀ ਦਿੰਦਾ, ਉਹ ਉਹਨੇ ਜੰਡ ਪੰਦਰਾਂ ਹਜ਼ਾਰ ਦੀ ਵੇਚੀ।
ਉਹੀ ਬੱਕਰੀ ਜਿਹੜੀ ਬਿਮਾਰ ਸੀ?
ਹਾਂਜੀ, ਜਿਹੜੀ ਤੇ ਮੈਂ ਟੀਕੇ ਲਾ ਕੇ ਤੰਦਰੁਸਤ ਕਰੀ।
ਜੀ।
ਪਰ ਮੈਂ ਉਸ ਇਨਸਾਨ ਨੂੰ ਇਨਸਾਨ ਨਹੀਂ ਮੰਨਦਾ ਜਿਹੜਾ ਇਨਸਾਨ ਅਹਿਸਾਨ ਫਰਾਮੋਸ਼।
ਜੀ।
ਦੇਖੋ ਕਿਸੇ ਦਾ ਕੀਤਾ ਨਹੀਂ ਭੁਲਾਉਣਾ ਚਾਹੀਦਾ।
ਹੂੰ।
ਹੁਣ ਆਹ ਬਾਈ ਖੜੇ ਨੇ, ਤੁਸੀਂ ਪਹਿਲੀ ਵੀਡੀਓ ਵਿੱਚ ਵੀ ਕੁਐਸਚਨ ਕਰਿਆ।
ਹੂੰ।
ਮੇਰੇ ਤੇ ਤੀਜੇ ਮਹੀਨੇ ਦੇ ਵਿੱਚ ਐਸਾ ਵਕਤ ਪਿਆ, ਅਕਾਲ ਪੁਰਖ ਨੇ ਪਾਇਆ, ਪਰ ਇਹ ਦੋਨਾਂ ਭਰਾਵਾਂ ਨੇ ਮੇਰਾ ਜ਼ਿੰਦਗੀ 'ਚ ਇੰਨਾ ਸਾਥ ਦਿੱਤਾ, ਇਹਨਾਂ ਨੇ ਦਿਨ ਪਰ ਰਾਤ ਆਪਣਾ ਮੋਟਰਸਾਈਕਲ ਨਹੀਂ ਖੜਨ ਦਿੱਤਾ।
ਜੀ।
ਇੱਕ ਜਿਨ੍ਹਾਂ ਦੀਆਂ ਕਿ ਮੈਂ ਅੰਦਰ ਬੈਠੇ ਦੀਆਂ, ਉਸ ਇਨਸਾਨ ਨੂੰ ਤਿੰਨ ਸਾਲ ਦੀ ਅੰਦਰ ਬੈਠੇ ਦੀ ਸਜ਼ਾ ਹੋ ਚੁੱਕੀ ਸੀ।
ਜੀ।
ਉਹਦੀਆਂ ਬੱਕਰੀਆਂ ਮੈਂ ਇੱਕ ਸਾਲ ਸਾਂਭੀਆਂ, ਵੀਹ ਮੇਮਣੇ ਉਹਦੇ ਅੰਦਰ ਖੜੇ ਜੂਆਂ ਨਾਲ ਮਰ ਰਹੇ ਸੀ। ਉਹ ਨਮਾ ਕੇ ਆਪ ਸੂਏ ਤੇ ਉਹਨਾਂ ਦੇ ਟੀਕਾ ਬੂਟੀ ਕਰਕੇ ਜਦੋਂ ਇਨਸਾਨ ਜੇਲ੍ਹ ਤੋਂ ਆਇਆ, ਉਹਨੇ ਉਹ ਮੁੱਲ ਵੇਚੇ।
ਹੂੰ। ਅੱਛਾ ਜੀ।
ਉਹ ਇਨਸਾਨ ਨੇ ਇੱਕ ਦਿਨ ਮੇਰੇ ਬੱਚੇ ਨੂੰ ਨਾਲ ਲਿਜਾ ਕੇ ਦੂਏ ਨੂੰ ਫੋਨ ਕਰਤਾ, ਬਈ ਗਿਆਨੀ ਜਾਂ ਮੁੰਡਿਆ ਬੱਕਰੀਆਂ ਅੱਡ ਲੈ ਜਾ।
ਵੀ ਪੁਲਿਸ ਕਿਤੇ ਸਾਨੂੰ ਨਾ ਫੜ ਲਵੇ।
ਅੱਛਾ। ਅੱਛਾ ਜੀ।
ਹੁਣ ਗਿਆਨੀ ਕਿਹੜਾ ਕਤਲ ਕਰਦਾ ਫਿਰਦਾ ਸੀ, ਚਲੋ ਪ੍ਰਮਾਤਮਾ ਨੇ ਲਿਖਿਆ ਸੀ ਮੇਰੀ ਧੀ ਤੇ ਵਕਤ ਪੈ ਗਿਆ ਪਿੰਡ ਕਿਲਾ ਰਾਏਪੁਰ ਤੋਂ।
ਜੀ।
ਹਾਂਜੀ, ਉਹ ਵੀ ਵਿਚਾਰੀ ਨਿਰਦੋਸ਼ ਸੀ, ਕੋਈ ਨਹੀਂ, ਪ੍ਰਮਾਤਮਾ ਉਹਦੀ ਵੀ ਮਦਦ ਕਰੂ। ਹਾਂਜੀ,
ਬਾਬਾ ਜੀ ਨਾ ਇਸ ਵਕਤ ਕਹਿਣ ਦਾ ਭਾਵ ਇਹਨਾਂ ਤੇ ਕੋਈ ਨਿੱਜੀ ਮਸਲਾ ਚੱਲ ਰਿਹਾ ਵਾ ਤੇ ਉਹਦੇ ਵਿੱਚ ਇਹ ਥੋੜੇ ਬਹੁਤ ਮਤਲਬ ਦੁੱਖ ਦੀ ਘੜੀ ਹੈ, ਇਹਨਾਂ ਤੇ ਵਕਤ ਪਿਆ ਹੋਇਆ ਤੇ ਪਰਮਾਤਮਾ ਛੇਤੀ ਰਾਜੀ ਕਰਨਗੇ ਇਹਨਾਂ ਨੂੰ।
ਪਰ ਪਰ ਮੈਂ ਤਾਂ ਜੀ ਇਹ ਗੱਲ ਆ, ਮੇਰੇ ਕੋਲ ਕੋਈ ਵੀ ਦੁਖਿਆਰਾ ਆਉਂਦਾ, ਮੈਂ ਤਾਂ ਹਰ ਇੱਕ ਦੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਆਪਣੇ ਸਰੀਰ ਦੀ ਵੀ ਉਹਨੂੰ ਮਲਮ ਬਣਾ ਕੇ ਦੇ ਦਿੰਦਾ ਵੀ ਭਰਾਵਾ ਤੂੰ ਰਾਜੀ ਚਾਹੀਦਾ।
ਜੀ।
ਦੇਖੋ ਸਾਡੀ ਸੋਚ ਇਹ ਚਾਹੀਦੀ ਆ, ਕਈ ਇਨਸਾਨ ਨੇ ਕਿਸੇ ਇਨਸਾਨ ਨੇ ਕੋਠੀ ਪਾ ਲਈ, ਕਾਰੋਬਾਰ ਵੱਧ ਗਿਆ, ਹਾਏ ਇਹਨੇ ਕੋਠੀ ਪਾ ਲਈ, ਇਹਨੇ ਗੱਡੀ ਲੈ ਲਈ।
ਹੂੰ।
ਨਹੀਂ ਗੁਰੂ ਕੇ ਪਿਆਰਿਓ, ਕਰੋ ਔਰ ਕਰਕੇ ਦੇਖੋ ਉਸ ਇਨਸਾਨ ਨੇ ਕਿੰਨੀ ਮਿਹਨਤ ਕਰੀ ਆ, ਪਰਮਾਤਮਾ ਨੇ ਉਹਨੂੰ ਅੱਗੇ ਵਧਾਇਆ।
ਜੀ। ਹੂੰ।
ਰਾਮ ਵਧਾਵੇ ਸੋ ਵਧੇ ਬਲ ਕਰ ਵਧੇ ਨਾ ਕੋਈ, ਜੇ ਅਕਾਲ ਪੁਰਖ ਨੇ ਉਹ ਤੇ ਨਿਗਾਹ ਕੀਤੀ ਆ ਵਧਿਆ।
ਜੀ।
ਪਰ ਤੁਸੀਂ ਆਪਣੀ ਇਹ ਸੋਚ ਰੱਖੋ ਵੀ ਜੇ ਇਹਦੇ ਘਰੇ ਤਵਾ ਚੱਲਦਾ, ਇਹਦੇ ਘਰੇ ਗੈਸ ਤੇ ਪ੍ਰਸਾਦਾ ਬਣਦਾ, ਕਿਸੇ ਵਕਤ ਮੈਂ ਵੀ ਜਾ ਕੇ ਭੁੱਖਾ ਪਿਆਸਾ ਦੋ ਪ੍ਰਸਾਦੇ ਲੈ ਸਕਦਾ ਜਾਂ ਚਾਹ ਦੀ ਕੱਪੀ ਲੈ ਸਕਦਾ।
ਹੂੰ।
ਮਾੜੀ ਸੋਚ ਕਦੇ ਨਾ ਸੋਚੋ, ਮਿਹਨਤ ਕਰੋ, ਕੋਈ ਵੀ ਇਨਸਾਨ ਅੱਗੇ ਵੱਧਦਾ ਉਹ ਤੇ ਖੁਸ਼ ਹੋਵੋ।
ਜੀ।
ਜਦੋਂ ਤੁਸੀਂ ਖੁਸ਼ ਹੋਵੋਗੇ ਨਾ, ਪਰਮਾਤਮਾ ਤੁਹਾਡੇ ਵੀ ਵਿਹੜੇ ਦੇ ਵਿੱਚ ਖੁਸ਼ੀਆਂ ਦੇਵੇਗਾ।
ਤੇ ਇੱਕ ਕਹਿੰਦੇ ਹੁੰਦੇ ਨਾ ਵੀ ਗਿਆਨ ਜਿੰਨਾ ਆਪਾਂ ਵੰਡਾਂਗੇ ਉਨਾ ਹੀ ਆਪਣੇ ਕੋਲ ਆਉਂਦਾ ਵਾ।
ਬਾਜੀ ਇਹ ਜੀ ਪਰਮਾਤਮਾ ਦੀ ਦੇਣ ਆ।
ਹੂੰ।
ਜਿਸ ਤਰ੍ਹਾਂ ਆਪਾਂ ਮਤਲਬ ਗੱਲ ਕਰਾਂਗੇ ਉਸ ਤਰ੍ਹਾਂ ਪਰਮਾਤਮਾ ਅੰਦਰੋਂ ਅੱਗੇ ਅੱਗੇ ਬਚਨ ਦੇਈ ਜਾਂਦਾ।
ਇੱਕ ਨਾ ਤੁਹਾਨੂੰ ਮੁਹੱਬਤ ਬਹੁਤ ਕਰਦੇ ਤੁਹਾਡੀ ਵੀਡੀਓ ਨੂੰ ਲੋਕੀ, ਤੇ ਉਹ ਨਾ ਅਕਸਰ ਹੀ ਤੁਹਾਡੇ ਤੱਕ ਪਹੁੰਚ ਕਰਨ ਦੀ ਮੰਗ ਕਰਦੇ ਆ।
ਹਾਂਜੀ
ਆਪਣਾ ਨੰਬਰ ਦੇ ਦਿਓ ਤੇ ਇੱਕ ਇਹ ਵੀ ਦੱਸ ਦਿਓ ਨਾਲ ਵੀ ਉਹ ਫੋਨ ਕਿਹੜੇ ਟਾਈਮ ਕਰਨ, ਕਿਉਂਕਿ ਤੁਹਾਨੂੰ ਵੀ ਰੁਝੇਵੇਂ ਹੁੰਦੇ, ਤੁਹਾਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਬੰਦਾ ਉਸੇ ਟਾਈਮ ਤੁਹਾਨੂੰ ਫੋਨ ਕਰੂਗਾ।
ਹਾਂਜੀ ਦੇਖੋ ਜੀ, ਮੇਰਾ ਫੋਨ ਨੰਬਰ ਹੈਗਾ ਪਝੱਤਰ ਦੋ ਸੌ ਉਨਾਨਵੇਂ।
ਜੀ।
ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ ਜਦੋਂ ਮਰਜ਼ੀ ਫੋਨ ਤੁਹਾਡਾ ਆਵੇ ਮੈਂ ਅਟੈਂਡ ਕਰੂੰਗਾ।
ਜੀ।
ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਤੁਹਾਡਾ ਫੋਨ ਜਦੋਂ ਮਰਜ਼ੀ ਆ ਜਾਏ ਮੈਂ ਅਟੈਂਡ ਕਰੂੰਗਾ।
ਜੀ।
ਪਰ ਸੰਗਤ ਮਹਿਸੂਸ ਨਾ ਕਰੋ ਵੀ ਬਾਬਾ ਟਾਈਮ ਬੰਨਣ ਲੱਗ ਗਿਆ।
ਹੂੰ ਹੂੰ ਹੂੰ।
ਪਰ ਜੇ ਤੁਹਾਡਾ ਕਿਤੇ ਵਿੱਚ ਵਿਚਾਲੇ ਵੀ ਆ ਜਾਊਗਾ ਨਾ, ਕੋਈ ਗੱਲ ਨਹੀਂ, ਮੈਂ ਤਾਂ ਸੰਗਤਾਂ ਦੇ ਪਿਆਰ ਦਾ ਭੁੱਖਾ ਤੇ ਤੁਹਾਡੇ ਸਤਿਕਾਰ ਦੇ ਨਾਲ ਜੁੜ ਕੇ ਤੁਹਾਡੇ ਨਾਲ ਦੁੱਖਾਂ ਦੇ ਸਾਂਝ ਕਰਨ ਦਾ ਭੁੱਖਾ ਵਾਂ।
ਹੂੰ। ਜੀ। ਜੀ। ਤੇ ਇੱਕ ਬਾਬਾ ਜੀ ਤੁਹਾਨੂੰ ਵੀ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕੋਈ ਆਪਣਾ ਤਜਰਬਾ ਸਾਂਝਾ ਕਰਨਾ ਚਾਹੁੰਦੇ ਹੋ?
ਚਲੋ ਕੋਈ ਨਹੀਂ ਯਾਰ, ਕਈ ਵਾਰ ਐ ਹੁੰਦਾ ਵੀ ਸੰਗ ਹੁੰਦੀ ਆ ਹਨਾ, ਤੇ ਝਿਜਕ ਮੰਨਦੇ ਆ। ਤੇ ਬਾਕੀ ਤੁਸੀਂ ਕੋਈ ਜਾਂਦੇ ਹੋਏ ਕਹਿਣਾ ਚਾਹੁੰਦੇ ਹੋ ਬਈ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ, ਦੇਖਣ ਵਾਲਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸੰਗਤ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਬਈ ਦਸਾਂ ਨੌਹਾਂ ਦੀ ਕਿਰਤ ਕਰੋ ਕਿਸੇ ਦਾ ਹੱਕ ਨਾ ਖਾਓ, ਕਿਸੇ ਦਾ ਦਿਲ ਨਾ ਦੁਖਾਓ ਤੇ ਵਾਹਿਗੁਰੂ ਦਾ ਸਿਮਰਨ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੀ। ਹੂੰ। ਜੀ। ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੀ ਗੁਰਬਾਣੀ ਆ ਨਾ, ਜਦੋਂ ਆਪਾਂ ਪੜ੍ਹਦੇ ਆ ਉਹ ਇੰਨਾ ਆਨੰਦ ਦਿੰਦੀ ਆ।
ਹੂੰ ਹੂੰ।
ਗੁਰਬਾਣੀ ਦੇ ਵਿੱਚ ਕੀ ਲਿਖਿਆ? ਨਾ ਮਰੇ ਨਾ ਠਾਗੇ ਜਾਏ, ਨਾ ਮਰੇ ਨਾ ਠਾਗੇ ਜਾਏ, ਜਿਸ ਕੇ ਰਾਮ ਬਸੇ ਮਨ ਮਾਹੇ। ਹੇ ਪ੍ਰਾਣੀ, ਹੇ ਇਨਸਾਨ, ਜੇ ਤੂੰ ਦਸਾਂ ਨੋਹਾਂ ਦੀ ਕਿਰਤ ਕਰਕੇ ਉਸ ਅਕਾਲ ਪੁਰਖ ਦੀ ਰਜ਼ਾ ਦੇ ਅੰਦਰ ਰਹਿ ਕੇ ਉਹਦਾ ਨਾਮ ਜਪਦਾ ਨਾ, ਤਾਂ ਦੁਨੀਆ ਦੀ ਕੋਈ ਵੀ ਹੈਸੀਅਤ ਨਹੀਂ ਜਿਹੜੀ ਤੈਨੂੰ ਮਾਰ ਲੂ, ਲੁੱਟ ਲੂ। ਤੈਨੂੰ ਮਾਰਨ ਵਾਲੇ ਆਪ ਹੀ ਸਮਾਪਤ ਹੋ ਜਾਣਗੇ।
ਹੂੰ।
ਸੋ ਦੇਖਣ ਵਾਲੇ ਦਰਸ਼ਕਾਂ ਨੂੰ, ਸਾਰਿਆਂ ਵੀਰਾਂ ਨੂੰ ਮੈਂ ਤਾਂ ਨਾ ਨਿਮਰਤਾ ਸਹਿਤ ਹੋ ਨਿਮ ਕੇ ਨਾਨਕ ਨੀਵਾਂ ਜੋ ਚੱਲੇ ਲਗੇ ਨਾ ਤੱਤੀ ਵਾਹ।
ਵਾਹ
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇੱਕ ਜਾਂਦੇ ਜਾਂਦੇ ਮੈਂ ਕਹਿਣਾ ਚਾਹੁੰਦਾ, ਜੇ ਹੁਣ ਤੁਹਾਡੇ ਚੋਂ ਇੱਥੋਂ ਬੱਕਰੀਆਂ ਕੋਈ ਵਿਕਾਊ ਹੈਗੀਆਂ ਨੇ, ਉਹਦਾ ਵੇਰਵਾ ਵੀ ਪਾ ਸਕਦੇ ਹੋ।
ਦੇਖੋ ਜੀ, ਇਹ ਭਰਾ ਦੀ ਬੱਕਰੀ ਆ, ਇਹ ਵਿਕਾਊ ਆ।
ਜੀ। ਇੱਕ ਹੀ ਆ?
ਠੀਕ ਆ ਜੀ।
ਹਾਂ, ਹੈਗੀਆਂ ਨੇ ਜੀ, ਹੋਰ ਹੈਗੀਆਂ ਨੇ, ਕੋਈ ਨਹੀਂ ਦਿਖਾ।
ਬਾਕੀ ਹੈਗੀਆਂ ਨੇ, ਤੁਸੀਂ ਆਪਣਾ ਨੰਬਰ ਬੋਲ ਦਿਓ ਵੀਰੇ।
ਬਾਹਠ ਅੱਠ ਸੌ ਉਣੰਜਾ ਵੀਹ ਸੱਤ ਸੌ ਪੈਂਤੀ।
ਦੁਬਾਰੇ ਇੱਕ ਵਾਰ ਫੇਰ ਬੋਲ ਦਿਓ।
ਬਾਹਠ ਅੱਠ ਸੌ ਉਣੰਜਾ ਵੀਹ ਸੱਤ ਸੌ ਪੈਂਤੀ।
ਵੀਰੇ ਦਾ ਨਾਂ ਹੈਗਾ ਸਲੀਮ ਤੇ ਪਿੰਡ ਘੁੰਗਰਾਣਾ ਹੀ ਆ।
ਘੁੰਗਰਾਣਾ, ਹਾਂਜੀ।
ਠੀਕ ਆ, ਤੇ ਫੋਨ ਕਰ ਲਿਓ ਬਾਈ ਇਹਨਾਂ ਨੂੰ। ਬਾਕੀ ਉਮੀਦ ਕਰਦੇ ਆ ਬਾਈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਆ ਤਾਂ ਕਮੈਂਟਾਂ 'ਚ ਆਪਣੇ ਵਿਚਾਰ ਦੇ ਦਿਓ ਤੇ ਮਿਲਦੇ ਰਹਾਂਗੇ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ 'ਚ ਕਿਸੇ ਨਵੇਂ ਵਿਸ਼ੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਇਹਦੀ ਮੰਮੀ ਵੀ ਫੜ ਲਿਆ ਭਾਈ, ਇਹਦੀ ਮਾਂ ਵੀ ਫੜ ਲਿਆ। ਬੱਕਰੀਆਂ ਵਾਲੇ ਭਾਈਆਂ ਦੀ ਮੌਜ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ।